ਸਤਿ ਸ੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਬੱਚਿਓ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਅੱਜ ਆਪਾਂ ਹੁਣ 8th English ਦਾ ਜਿਹੜਾ ਪੇਪਰ ਹੈ, ਉਹ 19 ਤਰੀਕ ਨੂੰ ਹੈਗਾ ਆ ਤੁਹਾਡਾ ਪਹਿਲਾ ਹੀ, ਠੀਕ ਹੈ। ਬੋਰਡ ਦਾ ਐਗਜ਼ਾਮ ਹੈ ਜੋ ਦਿਨ ਹੈਗਾ, ਉਸ ਦਿਨ ਵੈਨਸਡੇ, ਬੁੱਧਵਾਰ ਹੈ ਤੇ ਅੱਜ ਵੀ ਬੁੱਧਵਾਰ ਹੀ ਹੈ। ਅੱਜ ਤੱਕ ਤੁਹਾਡਾ ਇਹ ਪੇਪਰ ਹੈ। ਜਦੋਂ ਤੁਸੀਂ ਵੀਡੀਓ ਦੇਖੋਗੇ ਤਾਂ ਪੇਪਰ ਤੁਹਾਡਾ ਹੋ ਚੁੱਕਿਆ ਹੋਵੇਗਾ ਤੇ ਲਾਸਟ ਵੀਕ ਹੈ ਸਾਡੇ ਕੋਲ। ਖੂਬ ਮਿਹਨਤ ਕਰਨ ਦਾ ਟਾਈਮ ਹੈ ਇੰਗਲਿਸ਼ ਲਈ, ਖਾਸ ਕਰਕੇ ਸਬਜੈਕਟ ਲਈ। ਖੂਬ ਪੜ੍ਹੋ ਤਾਂ ਕਿ ਤੁਹਾਡਾ ਪੇਪਰ ਹੈ ਜਿਹੜਾ ਉਹ ਬਹੁਤ ਵਧੀਆ ਤਰੀਕੇ ਨਾਲ ਹੋ ਸਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਕੰਪਰੀਹੈਂਸ਼ਨ ਦਾ ਪੈਸੇਜ ਹੈ ਜਿਹੜਾ, ਉਹਦੀ ਪ੍ਰੈਕਟਿਸ ਕਰਾਂਗੇ ਤੇ ਉਸ ਤੋਂ ਇਲਾਵਾ ਮੈਂ ਤੁਹਾਡੇ ਕੋਲ ਕੁਐਸਚਨ ਨੰਬਰ ਤੁਹਾਡਾ ਪੇਪਰ ਦੇ ਵਿੱਚ ਆਉਂਦਾ ਹੈ 10, ਜਿਹੜਾ ਵੋਕੈਬਲਰੀ ਨਾਲ ਰਿਲੇਟਡ ਹੁੰਦਾ ਹੈ, ਠੀਕ ਹੈ। ਤੇ ਉਸ ਦੇ ਵਿੱਚ ਹੀ ਜਿਹੜਾ ਹੈ ਤੁਹਾਨੂੰ ਆਣਾ ਜਿਹੜਾ ਪਾਰਟ ਵੋਕੈਬਲਰੀ ਸੈਕਸ਼ਨ ਦਾ, ਠੀਕ ਹੈ, ਆਹ ਵਾਲਾ ਸੈਕਸ਼ਨ ਸੀ ਦੇ ਵਿੱਚ, ਉਹਦੀਆਂ ਮੈਂ ਤੁਹਾਨੂੰ ਤਕਰੀਬਨ 6 ਦੇ ਕਰੀਬ ਨੇ ਜਿਹੜੀਆਂ ਉਹ ਐਕਸਰਸਾਈਜ਼ਸ ਨੇ ਉਹ ਹੱਲ ਕਰਾਵਾਂਗਾ। ਤੁਸੀਂ ਇਹ ਸਾਰੀਆਂ ਦੀਆਂ ਸਾਰੀਆਂ ਨੇ ਜਿਹੜੀਆਂ ਉਹ ਆਪਣੇ ਲਿਖ ਕੇ ਰੱਖ ਲੈਣੀਆਂ ਨੇ ਕਾਪੀ ਦੇ ਵਿੱਚ, ਤੇ ਤਾਂ ਕਿ ਤੁਹਾਨੂੰ ਅਗਰ ਬੋਰਡ ਦੇ ਪੇਪਰਾਂ ਦੇ ਵਿੱਚ, ਉਮੀਦ ਕਰਦੇ ਹਾਂ ਕਿ ਇਹਦੇ ਵਿੱਚੋਂ ਹੀ ਆਵੇਗਾ, ਕਿਉਂਕਿ ਇਹ ਡਿਪਾਰਟਮੈਂਟ ਦੁਆਰਾ ਭੇਜਿਆ ਹੋਇਆ ਲਰਨਿੰਗ ਐਨਹਾਂਸਮੈਂਟ ਪ੍ਰੋਗਰਾਮ ਦੇ ਅਧੀਨ ਮਟੀਰੀਅਲ ਹੈਗਾ, ਜਿਹਦੇ ਵਿੱਚੋਂ ਪ੍ਰੀ ਬੋਰਡ ਦਾ ਪੇਪਰ ਸਾਰਾ ਹੀ ਤੁਹਾਨੂੰ ਇਹਦੇ ਵਿੱਚੋਂ ਆਇਆ ਹੋਇਆ। ਤਾਂ ਉਮੀਦ ਕਰਦੇ ਹਾਂ ਕਿ ਬੋਰਡ ਦਾ ਪੇਪਰ ਵੀ ਇਸ ਮਟੀਰੀਅਲ ਦੇ ਵਿੱਚੋਂ ਹੀ ਆਵੇਗਾ। ਅਗਰ ਨਹੀਂ ਵੀ ਆਉਂਦਾ, ਜੋ 10% ਚਾਂਸਸ ਨੇ, ਤਾਂ ਤੁਹਾਨੂੰ ਇਹ ਜਿਹੜੀਆਂ ਐਕਸਰਸਾਈਜ਼ਸ ਨੇ ਕਰਕੇ ਇਹਨਾਂ ਦੇ ਨਾਲ ਮਿਲਦਾ ਜੁਲਦਾ ਹੀ ਮਟੀਰੀਅਲ ਜਿਹੜਾ ਆਵੇਗਾ, ਤਾਂ ਤੁਹਾਨੂੰ ਜਿਹੜੀ ਉਸ ਦੀ ਸਮਝ ਲੱਗ ਚੁੱਕੀ ਹੋਊਗੀ। Do as directed the exercise the video ਮੈਂ ਪਹਿਲਾਂ ਪਾ ਚੁੱਕਿਆ ਜੋ ਕੁਛ ਹੈਗੀ ਆ, ਠੀਕ ਹੈ। ਤੇ ਆ ਜਿਹੜੇ 6 ਨੰਬਰ ਹੈ, ਇਸ ਦੇ ਨਾਲ ਸੰਬੰਧਿਤ ਜਿਹੜੇ ਨੇ ਅੱਜ ਆਪਾਂ ਜਿਹੜੀਆਂ 5-6 ਐਕਸਰਸਾਈਜ਼ਸ ਨੇ ਉਹ ਕਰਾਂਗੇ, ਠੀਕ ਹੈ। ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ। ਉਮੀਦ ਕਰਦਾ ਹਾਂ ਤੁਸੀਂ ਸਾਰਿਆਂ ਨੇ ਚੈਨਲ ਹੈ ਜੋ ਸਬਸਕ੍ਰਾਈਬ ਕਰ ਲਿਆ ਹੋਊਗਾ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ, ਠੀਕ ਹੈ, ਤਾਂ ਕਿ ਜੋ ਵੀ ਵੀਡੀਓ ਨਵੀਂ ਆਉਂਦੀ ਹੈ ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਹੈ ਜਿਹੜੀ ਉਹ ਮਿਲਦੀ ਰਹੇ। ਹੁਣ ਆਪਾਂ ਸ਼ੁਰੂ ਕਰਦੇ ਹਾਂ ਇਸ ਨੂੰ। ਫਸਟ ਹੈ ਕੰਪਰੀਹੈਂਸ਼ਨ ਦਾ ਪੈਰਾ, ਠੀਕ ਹੈ। ਅਗਰ ਇਹੀ ਪੈਰਾ ਆਉਂਦਾ ਹੈ ਤਾਂ ਵੈਲ ਐਂਡ ਗੁੱਡ। ਅਗਰ ਇਹ ਪੈਰਾ ਨਹੀਂ ਵੀ ਆਉਂਦਾ ਤਾਂ ਮੈਂ ਤੁਹਾਨੂੰ ਬਾਰ-ਬਾਰ ਇੱਕੋ ਹੀ ਗੱਲ ਕਹਿਣਾ ਹੁੰਦਾ ਕਿ ਕਦੇ ਵੀ ਆਨਸਰ ਨਾ ਦੇਖਿਆ ਕਰੋ ਕਿ ਮੈਂ ਵੀਡੀਓ ਦੇ ਵਿੱਚ ਆਨਸਰ ਕੀ ਨੇ, ਉਸ ਨੂੰ ਆਨਸਰ ਤੱਕ ਪਹੁੰਚਿਆ ਕਿਵੇਂ ਜਾਂਦਾ ਆ, ਠੀਕ ਹੈ, ਉਹ ਮੋਰ ਇੰਪੋਰਟੈਂਟ ਹੈਗਾ। ਮੈਂ ਨਾਲ ਉਹ ਵੀ ਸਮਝਾਉਣ ਦੀ ਤੁਹਾਨੂੰ ਇਨ ਡਿਟੇਲ ਕੋਸ਼ਿਸ਼ ਕਰਦਾ ਹੁੰਦਾ ਕਿ ਤਾਂ ਕਿ ਸਿਰਫ ਤੁਹਾਨੂੰ ਆਨਸਰ ਨਾ ਪਤਾ ਲੱਗਣ, ਠੀਕ ਹੈ, ਉਸ ਦੇ ਨਾਲ ਨਾਲ ਉਹ ਪ੍ਰੋਸੈਸ, ਉਹ ਥਿੰਕਿੰਗ, ਉਹ ਤਰੀਕਾ ਵੀ ਪਤਾ ਲੱਗੇ ਜਿਹਦੇ ਨਾਲ ਤੁਸੀਂ ਆਨਸਰ ਤੱਕ ਆਸਾਨੀ ਨਾਲ ਪਹੁੰਚ ਸਕਦੇ ਹੋ। ਕੰਪਰੀਹੈਂਸ਼ਨ ਨਾਲ ਸੰਬੰਧਿਤ ਮੈਂ ਇੱਕ ਡਿਟੇਲਡ ਵੀਡੀਓ ਆਲਰੇਡੀ ਚੈਨਲ ਤੇ ਪਾ ਚੁੱਕਿਆ ਹਾਂ। ਤੁਸੀਂ ਉੱਥੋਂ ਵੀ ਜਿਹੜਾ ਜਾ ਕੇ ਹੈ ਕਿਸ ਤਰ੍ਹਾਂ ਕੰਪਰੀਹੈਂਸ਼ਨ ਦੇ ਪੈਰੇ ਨੂੰ ਅਪਰੋਚ ਕਰਨਾ ਹੁੰਦਾ ਹੱਲ ਕਰਨ ਲਈ, ਉੱਥੋਂ ਦੇਖ ਸਕਦੇ ਹੋ ਅਗਰ ਉਹ ਨਹੀਂ ਦੇਖੀ। ਪਰ ਇੱਥੇ ਵੀ ਮੈਂ ਤੁਹਾਨੂੰ ਦੱਸੂੰਗਾ ਕਿ ਅਸੀਂ ਆਨਸਰਸ ਤੇ ਕਿੱਦਾਂ ਪਹੁੰਚਾਂਗੇ, ਇਕੱਲੇ ਤੁਹਾਨੂੰ ਆਨਸਰ ਨਹੀਂ ਦੱਸਾਂਗਾ, ਠੀਕ ਹੈ। ਉਹਦੇ ਲਈ ਪਹਿਲੀ ਚੀਜ਼ ਹੁੰਦੀ ਆ ਕਿ ਜੋ ਪੈਰਾ ਹੈ ਤੁਸੀਂ ਉਸ ਨੂੰ ਵਨ ਔਰ ਟੂ ਟਾਈਮ ਜ਼ਰੂਰ ਰੀਡ ਕਰੋ, ਠੀਕ ਹੈ, ਤੇ ਉਹਦੇ ਕੀਵਰਡਸ ਨੇ ਜਿਹੜੇ ਉਹਨਾਂ ਨੂੰ ਅੰਡਰਲਾਈਨ ਕਰੋ ਤਾਂ ਕਿ ਤੁਹਾਨੂੰ ਸਮਝ ਲੱਗ ਸਕੇ ਕਿ ਇਹ ਕੀ ਮੇਨ ਚੀਜ਼ਾਂ ਇਹਦੇ ਵਿੱਚ ਆਈਡੀਆਜ਼ ਹੈਗੇ ਨੇ, ਠੀਕ ਹੈ। ਫਿਰ ਆਫਟਰ ਰੀਡਿੰਗ ਜੋ ਪੈਸੇਜ ਹੈ ਉਹਨੂੰ two time, then you come to the questions. Questions read ਕਰੋ। ਕੁਐਸਚਨਸ ਦੇ ਵਿੱਚ ਆਮ ਤੌਰ ਤੇ ਬੱਚੇ ਜੋ ਐਵਰੇਜ ਜਾਂ ਜੋ ਤੁਸੀਂ ਆਨਸਰ ਤੱਕ ਪਹੁੰਚਦੇ ਹੋ, ਉਹ ਤੁਹਾਡਾ ਇਹੀ ਤਰੀਕਾ ਹੁੰਦਾ ਆ ਕਿ ਤੁਸੀਂ ਕੀ ਕਰਦੇ ਹੋ, ਜੋ ਸਹੀ ਵੀ ਹੈ ਕਾਫੀ ਹੱਦ ਤੱਕ, ਠੀਕ ਹੈ, ਛੋਟੀ ਲੈਵਲ ਦੇ ਕਲਾਸਿਸ ਦੇ ਵਿੱਚ, ਕਿ ਤੁਸੀਂ ਕੀ ਕਰਦੇ ਹੋ, ਤੁਸੀਂ ਵਰਡਸ ਕੁਐਸਚਨਸ ਦੇ ਦੇਖਦੇ ਹੋ, ਠੀਕ ਹੈ, ਕੋਈ ਕੀਵਰਡਸ ਦੇਖਦੇ ਹੋ ਤੇ ਫਿਰ ਉਹਨਾਂ ਨੂੰ ਤੁਸੀਂ ਪੈਰੇ ਦੇ ਵਿੱਚ ਲੱਭਣਾ ਸ਼ੁਰੂ ਕਰਦੇ ਹੋ, ਠੀਕ ਹੈ। ਆਹ ਹੁਣ ਜਿੱਦਾਂ ਇਹਨਾਂ foundation life of any person depends upon his, ਠੀਕ ਹੈ, ਮੈਂ ਦੇਖਿਆ, ਦੇਖੋ ਇੱਥੇ ਆ ਗਿਆ ਸਾਨੂੰ foundation life person leaned upon, ਠੀਕ ਹੈ। ਇੱਥੇ ਉਹਨੇ ਡਿਪੈਂਡਸ ਕਰ ਲਿਆ, ਉੱਥੇ ਲੇਡ ਕਰ ਲਿਆ, ਸਿਨੋਨਿਮ ਵਰਤ ਲਿਆ। ਕਿੱਥੇ ਕਹਿੰਦਾ? ਕਹਿੰਦਾ ਆ ਦੇਖੋ, it is the stage which whole depends upon. ਹੁਣ ਇੱਥੇ ਇਸ ਲਾਈਨ ਦੇ ਵਿੱਚ ਸਾਡੇ ਕੋਲ ਆਨਸਰ ਨਹੀਂ ਹੈਗਾ। ਕਿਉਂ ਨਹੀਂ ਹੈਗਾ? ਕਿਉਂਕਿ ਇੱਥੇ ਇਹਨੇ ਇਟ ਪ੍ਰੋਨਾਊਨ ਵਰਤ ਲਿਆ। ਕਾਹਦੇ ਲਈ ਵਰਤਿਆ ਇਹ ਆ ਕੁਐਸਚਨ? ਇਹਦੇ ਲਈ, ਸਟੂਡੈਂਟ ਲਾਈਫ ਲਈ, ਠੀਕ ਹੈ। ਤੁਸੀਂ ਜਿਹੜਾ ਹੈ ਕੀਵਰਡਸ ਲੈ ਕੇ ਆਨਸਰ ਲੋਕੇਸ਼ਨ ਤੇ ਤਾਂ ਪਹੁੰਚ ਜਾਂਦੇ ਹੋ, ਪਰ ਕਈ ਵਾਰ ਆਨਸਰ ਹੈ ਜਿਹੜਾ ਉਸ ਲਾਈਨ ਦੇ ਵਿੱਚ ਨਹੀਂ ਹੁੰਦਾ, ਤਾਂ ਉੱਥੋਂ ਥੋੜਾ ਸਮਝਣ ਦੀ ਵੀ ਲੋੜ ਹੁੰਦੀ ਹੈ। ਜਿਸ ਤਰ੍ਹਾਂ ਹੁਣ ਇੱਥੇ ਉਹਨੇ it is the stage ਕਿਹਾ, ਕਹਿੰਦਾ ਇਹ ਉਹ ਅਵਸਥਾ ਹੈ। ਕਿਹੜੀ? ਇਟ ਉਹਨੇ ਵਰਤਿਆ ਸਟੂਡੈਂਟ ਲਾਈਫ ਲਈ, ਨਾਊਨ ਫਸਟ ਲਾਈਨ ਦੇ ਵਿੱਚ ਸੀ, ਇਸ ਕਰਕੇ ਆਨਸਰ ਸਾਡਾ ਸਟੂਡੈਂਟ ਲਾਈਫ ਹੈਗਾ। Home is the main source of, ਠੀਕ ਹੈ, ਹੁਣ ਮੈਂ ਵਰਡ ਕੀ ਲੱਭ ਰਿਹਾ ਪੈਰੇ ਦੇ ਵਿੱਚ? ਹੋਮ। ਜਦ ਮੈਂ ਇਹਨੂੰ ਲੱਭਦਾ ਹਾਂ ਤਾਂ ਮੈਨੂੰ ਇਹ ਵੀ ਵਰਡ ਹੈ ਜਿਹੜਾ ਉਹ ਮਿਲ ਜਾਂਦਾ ਹੈ ਈਜ਼ੀਲੀ ਪੈਰੇ ਦੇ ਵਿੱਚ, ਠੀਕ। ਜਦੋਂ ਮੈਂ ਹੋਮ ਲੱਭਾਂਗਾ ਤਾਂ ਦੇਖੋ ਆ ਮਿਲ ਗਿਆ ਸਾਨੂੰ ਹੋਮ ਵਰਡ, ਠੀਕ ਹੈ। ਤਾਂ ਇੱਥੇ ਕੀ ਕਹਿੰਦਾ ਆ? Obtain the basic education from home. ਜ਼ਰੂਰੀ ਨਹੀਂ ਆਨਸਰ ਅੱਗੇ ਹੋਊਗਾ, ਆਨਸਰ ਬੈਕ ਦੇ ਵਿੱਚ ਵੀ ਹੋ ਸਕਦਾ ਹੈ ਉਸ ਸੈਂਟੈਂਸ ਦੇ। ਤਾਂ ਹੁਣ ਇੱਥੇ ਕਹਿੰਦਾ what is the main source of, ਠੀਕ ਹੈ, ਕਾਹਦਾ? ਇੱਥੇ ਉਹਨੇ ਕਹਿੰਦਾ obtain basic education, ਇੱਥੇ ਉਹਨੇ ਕੀ ਕਿਹਾ? ਬੇਸਿਕ ਲਰਨਿੰਗ, ਠੀਕ ਹੈ। Who is child first teacher? ਆ ਦੇਖੋ, ਚਾਈਲਡ ਫਰਸਟ ਟੀਚਰ, ਮੈਂ ਇਹ ਦੇਖਦਾ, ਆ ਦੇਖੋ, his first teacher. ਇਹ ਵੀ ਆਨਸਰ ਕਿੱਥੇ ਪਿਆ? ਆ ਪਿਆ, his mother is his first teacher, ਠੀਕ ਹੈ। ਤਾਂ ਆਨਸਰ ਡੀ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਜਦ ਵੀ ਕਿਤੇ ਹੂ ਹੈ ਤਾਂ ਉੱਥੇ ਆਨਸਰ ਕੀ ਹੋਊਗਾ? ਹਮੇਸ਼ਾ ਹੀ ਕੋਈ ਨਾ ਕੋਈ ਪਰਸਨ ਹੀ ਆਨਸਰ ਹੋਊਗਾ। Which trait is the reflection of home learning? ਠੀਕ ਹੈ, ਹੁਣ ਇੱਥੇ ਮੈਂ ਕੀ ਕਰਦਾ, ਮੈਨੂੰ ਵਰਡ ਹੈ ਜਿਹੜਾ ਕੀ ਮਿਲ ਰਿਹਾ ਆ? ਰਿਫਲੈਕਸ਼ਨ ਮਿਲ ਰਿਹਾ ਆ। ਆ ਦੇਖੋ, ਇਹਦੇ ਚ ਵੀ ਆ, mostly the reflection of what a child learn. ਕੀ ਹੈਗਾ? The manners, the small behavioral trait, ਠੀਕ ਹੈ, ਦਾ ਮੈਨਰਸ। ਤਾਂ ਹੁਣ ਇੱਥੇ ਮੇਰੇ ਕੋਲ ਟ੍ਰੇਟਸ ਵੀ ਦਿੱਤਾ ਹੈ, ਬਟ ਟ੍ਰੇਟਸ ਵਰਡ ਵਾਲੇ ਵਿੱਚ ਟ੍ਰੇਟਸ ਆ ਗਿਆ, ਤੇ ਇਸ ਕਰਕੇ ਮੈਂ ਇੱਥੇ ਕੀ ਕਰ ਰਿਹਾ? ਆਨਸਰ ਮੈਨਰਸ। ਆਨਸਰ ਬੈਕ ਤੇ ਹੈਗਾ, ਨਾ ਕਿ ਜਿੱਥੋਂ ਵਰਡ ਮੈਚ ਕਰ ਰਹੇ ਨੇ ਉਸ ਦੇ ਅੱਗੇ ਹੈਗਾ। ਅੱਗੇ ਵੀ ਹੋ ਸਕਦਾ, ਪਿੱਛੇ ਵੀ ਹੋ ਸਕਦਾ। When do role models of a child frequently change? ਹੁਣ ਅਗਰ ਮੈਂ ਇੱਥੇ ਜਿਹੜਾ ਵਰਡ ਹੈ ਕੀ ਮੈਂ ਚੇਂਜ ਕਰ ਰਿਹਾ, ਮੈਂ ਲੱਭਣਾ ਹੈ ਮਾਡਲਸ ਆਫ ਅ ਚੇਂਜ, ਠੀਕ ਹੈ।
ਦੇਖੋ, ਇੱਥੇ ਕਹਿੰਦਾ ਆ, "Role models keep changing with the time and situation." ਇੱਥੇ ਉਹਨੇ ਫ੍ਰੀਕੁਐਂਟਲੀ ਕਹਿਤਾ, ਰੋਲ ਮਾਡਲ ਹੋ ਗਿਆ। ਕਦੋਂ ਆ ਦਿੱਤਾ? Once a student is admitted to school. ਤਾਂ ਆਨਸਰ ਇੱਥੇ ਵੀ ਬੈਕ ਤੇ ਗਿਆ ਸਾਡਾ, when he admitted to school. ਠੀਕ ਹੈ, ਤਾਂ ਇਸ ਤਰੀਕੇ ਦੇ ਨਾਲ ਅਸੀਂ 5 ਆਨਸਰਸ ਨੇ ਜਿਹੜੇ ਉਹਦੇ ਵਿੱਚੋਂ ਫਾਈਂਡ ਆਊਟ ਕਰਦੇ ਹਾਂ। ਜੋ ਕੀਵਰਡਸ ਨੇ ਕੁਐਸਚਨਸ ਦੇ, ਉਹਨਾਂ ਨੂੰ ਪੈਰੇ ਦੇ ਵਿੱਚੋਂ ਲੱਭ ਕੇ ਜਿੱਥੇ ਉਹ ਵਰਡ ਮੈਚ ਕਰਦੇ ਨੇ, ਉੱਥੋਂ ਅਸੀਂ ਆਨਸਰ ਲੈ ਕੇ ਆ ਜਾਂਦੇ ਹਾਂ। ਹੁਣ ਜੋ ਸਾਡਾ ਮੇਨ ਟਾਰਗੇਟ ਹੈ ਇਸ ਵੀਡੀਓ ਦਾ, ਉਹ ਹੈਗਾ ਸਾਡਾ Vocabulary section, ਜਿਹੜਾ ਕੁਐਸਚਨ ਨੰਬਰ ਤੁਹਾਨੂੰ 10 ਆਉਂਦਾ ਹੈ ਤੁਹਾਡੇ ਪੇਪਰ ਦੇ ਵਿੱਚ ਤੇ ਸੈਕਸ਼ਨ ਨੰਬਰ ਹੁੰਦਾ ਹੈ ਇਹ ਸੀ। ਠੀਕ ਹੈ, ਉਹਦਾ ਪਹਿਲਾ ਹੀ ਕੁਐਸਚਨ ਹੁੰਦਾ 10 ਨੰਬਰ। 11 ਨੰਬਰ ਦੀ ਵੀਡੀਓ ਆਲਰੇਡੀ ਮੈਂ ਪਾ ਚੁੱਕਿਆ do as directed ਦੀ। ਹੁਣ ਇਹ Vocabulary section ਦੀ ਹੈਗੀ ਆ। ਹੁਣ ਇਹਦੇ ਵਿੱਚ ਸੈੱਟ ਇਹ ਹੈ, ਇਹਦੇ ਵਿੱਚ ਆਮ ਤੌਰ ਤੇ ਤੁਹਾਨੂੰ ਜਿਹੜੇ ਨੇ ਸਮਾਨਾਰਥਕ ਸ਼ਬਦ, ਵਿਰੋਧੀ ਸ਼ਬਦ ਹੀ ਆਉਂਦੇ ਨੇ ਪਹਿਲਾਂ। ਤਾਂ ਹੁਣ ਵਿਰੋਧੀ ਸ਼ਬਦ ਦਾ ਮਤਲਬ ਹੁੰਦਾ ਹੈ ਐਂਟੀ। ਇੰਗਲਿਸ਼ 'ਚ ਅਸੀਂ ਇਹਨੂੰ ਕੀ ਬੋਲਦੇ ਹਾਂ? ਐਂਟਾਨੀਅਮ। ਠੀਕ ਹੈ, ਐਂਟੀ ਮੀਨਸ ਕੀ ਹੁੰਦਾ? ਵਿਰੋਧੀ। ਤਾਂ ਇੱਥੇ ਅਸੀਂ ਇਹਨੂੰ ਕੀ ਕਹਿਣਾ? ਵਿਰੋਧੀ ਸ਼ਬਦ। ਕਈ ਬੱਚਿਆਂ ਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਇਹ ਵਿਰੋਧੀ ਸ਼ਬਦ ਨੇ ਕਿ ਸਮਾਨਾਰਥਕ ਸ਼ਬਦ ਨੇ। ਠੀਕ ਹੈ, ਤਾਂ ਐਂਟਾਨੀਅਮ ਦਾ ਮਤਲਬ ਹੁੰਦਾ ਹੈ ਵਿਰੋਧੀ ਸ਼ਬਦ। ਐਗਜ਼ਿਟ, ਐਗਜ਼ਿਟ ਮੀਨਸ ਬਾਹਰ ਜਾਣਾ, ਤਾਂ ਐਂਟਰੈਂਸ ਮੀਨਸ ਕੀ ਹੁੰਦਾ ਹੈ? ਅੰਦਰ ਆਣਾ। ਠੀਕ ਹੈ, ਉਸ ਤੋਂ ਬਾਅਦ ਹੈ ਆਰਡਰ। ਆਰਡਰ ਮੀਨਸ ਹੁਕਮ, ਤੇ ਹੁਕਮ ਦੇ ਉਲਟ ਅਸੀਂ ਕੀ ਕਰਦੇ ਹਾਂ? ਬੇਨਤੀ ਕਰਦੇ ਹਾਂ, ਅਸੀਂ ਕਹਿੰਦੇ ਹਾਂ ਰਿਕੁਐਸਟ। ਠੀਕ ਹੈ ਜੀ, ਵਿਰੋਧੀ ਸ਼ਬਦ ਨੇ ਇਹ। ਫਿਰ ਹੈ one word of the following statement, one who practice one of fine art. ਠੀਕ ਹੈ, ਕਈ ਵਰਡ ਵਿੱਚੋਂ ਹੀ ਲਿਖੀ ਆਰਾਮ ਲਿਖਦੇ ਨੇ। ਫਾਈਨ ਆਰਟ ਮੀਨਸ ਹੁੰਦਾ ਉਹਨੂੰ ਅਸੀਂ ਕੀ ਕਹਿੰਦੇ ਹਾਂ? ਆਰਟਿਸਟ ਕਹਿੰਦੇ ਹਾਂ। ਠੀਕ ਹੈ, ਆਰਟਿਸਟ, ਆਰਟ ਦੇਖੋ ਦਿੱਤਾ ਹੋਇਆ, IST ਲੱਗ ਗਿਆ ਸਿਰਫ ਨਾਲ। ਅੱਗੇ ਹੈ ਪ੍ਰੀਫਿਕਸ ਲਾਣਾ ਜਾਂ ਸਫਿਕਸ ਲਾਣਾ। ਹੁਣ ਕਈ ਬੱਚਿਆਂ ਨੂੰ ਇਹ ਨਹੀਂ ਪਤਾ ਲੱਗਦਾ ਪ੍ਰੀਫਿਕਸ ਕੀ ਆ ਤੇ ਸਫਿਕਸ ਕੀ ਆ। ਦੇਖੋ, ਪੀ ਤੋਂ ਮਤਲਬ ਮੰਨ ਲਓ ਕਿ ਪਹਿਲਾ ਅੱਖਰ ਲਾਣਾ, ਸਫਿਕਸ ਤੋਂ ਮਤਲਬ ਹੁੰਦਾ ਬਾਅਦ ਵਿੱਚ ਅੱਖਰ ਲਾਣਾ। ਪ੍ਰੀਫਿਕਸ ਮੀਨਸ ਅਗੇਤਰ, ਪੰਜਾਬੀ ਚ ਆਪਾਂ ਇਹ ਕਰਦੇ ਹਾਂ। ਸਫਿਕਸ ਮੀਨਸ ਪਿਛੇਤਰ। ਠੀਕ ਹੈ, ਗ੍ਰਾਮਰ ਜਿਹੜੀ ਆ ਬੱਚਿਓ ਮੈਚ ਹੀ ਕਰਦੀ ਹੁੰਦੀ ਹੈ, ਤਕਰੀਬਨ ਉਹੀ ਹੈ, ਬਸ ਤੁਹਾਨੂੰ ਉਹਦਾ ਮਤਲਬ ਪਤਾ ਲੱਗਣਾ ਚਾਹੀਦਾ। ਪੀ ਤੋਂ ਮਤਲਬ ਪਹਿਲਾ ਅੱਖਰ ਅਗੇਤਰ ਲਾਣਾ ਆ, ਸਫਿਕਸ ਤੋਂ ਮਤਲਬ ਪਿੱਛੇ ਅੱਖਰ ਲਾਣਾ, ਪਿਛੇਤਰ ਹੈਗਾ। ਹੁਣ ਆਰਟ ਹੈ, ਮੈਂ ਚਾਹੇ ਇਹਦਾ ਅਗੇਤਰ ਬਣਾਵਾਂ ਚਾਹੇ ਪਿਛੇਤਰ, ਜਦੋਂ ਇਕੱਠੇ ਆ ਗਏ, ਜੇ ਮੈਨੂੰ ਕਿਹਾ ਜਾਂਦਾ ਕਿ ਪ੍ਰੀਫਿਕਸ ਬਣਾਓ, ਫਿਰ ਮੈਂ ਅੱਗੇ ਅੱਖਰ ਲਾ ਕੇ ਹੀ ਬਣਾਵਾਂਗਾ। ਜੇ ਮੈਨੂੰ ਕਿਹਾ ਜਾਊਗਾ ਇਕੱਲਾ ਸਫਿਕਸ ਬਣਾਓ, ਤਾਂ ਮੈਂ ਪਿੱਛੇ ਅੱਖਰ ਲਗਾ ਕੇ ਬਣਾਵਾਂਗਾ। ਹੁਣ ਮੈਂ ਦੋਨਾਂ ਦੇ ਹੀ ਸਫਿਕਸ ਆ ਜਿਹੜੇ ਉਹ ਬਣਾ ਦਿੰਨਾ, ਐਕਸ਼ਨ ਤੇ ਸੀਨਰੀ, ਇਕੱਲਾ RY ਲੱਗਿਆ। ਠੀਕ ਹੈ, ਅੱਗੇ ਬਣਾਉਣੇ ਆ ਐਡਵਰਬ। ਐਡਵਰਬ ਮੀਨਸ ਕਿਰਿਆ ਵਿਸ਼ੇਸ਼ਣ। ਠੀਕ ਹੈ, ਵਰਡ ਮੈਨੂੰ ਦਿੱਤੇ ਹੋਏ ਨੇ, ਮੈਂ ਕੀ ਕਰਨਾ ਆ? ਮੈਨੂੰ ਜਿਹੜਾ ਹੈਪੀ ਐਡਜੈਕਟਿਵ ਹੈ, ਬਿਜ਼ੀ ਹੈ ਜਿਹੜਾ, ਉਹ ਵੀ ਐਡਜੈਕਟਿਵ ਹੋ ਗਿਆ, ਤੇ ਮੈਂ ਹੁਣ ਇਹਨਾਂ ਦੇ ਕੀ ਕਰਨਾ? ਐਡਵਰਬ ਬਣਾਉਣੇ ਨੇ। ਹੈਪੀ ਦਾ ਕੀ ਬਣ ਜਾਣਾ? ਜੇ ਸਾਨੂੰ ਪਤਾ ਹੈ ਕਿ ਅਸੀਂ LY ਨਾਲ ਹੀ ਐਡਵਰਬ ਬਣਾਉਂਦੇ ਹੁੰਦੇ ਹਾਂ, ਠੀਕ ਹੈ, ਬਟ ਜਦ ਕਿਤੇ Y last ਦੇ ਵਿੱਚ ਹੁੰਦਾ ਤਾਂ ਉਹਨੂੰ I ਦੇ ਵਿੱਚ ਚੇਂਜ ਕਰ ਲਿਆ ਜਾਂਦਾ, BUSILY।
ਠੀਕ ਹੈ। ਕੱਲਾ LY ਨਹੀਂ ਲੱਗਦਾ, ਜੇ ਲਾਸਟ ਵਿੱਚ Y ਹੋਵੇ ਤੇ Y ਦੇ ਅੱਗੇ ਵਾਲਾ ਅੱਖਰ ਹੈ ਜਿਹੜਾ, ਉਹ ਕੀ ਹੋਵੇ? ਇੱਕ ਕੌਨਸੋਨੈਂਟ ਹੋਵੇ, ਜਾਣੀ ਕਿ ਵੋਵਲ ਨਾ ਹੋਵੇ, A I O U ਨਾ ਹੋਵੇ, ਤਾਂ ਅਸੀਂ Y ਨੂੰ ਕਾਹਦੇ ਚੇਂਜ ਕਰਦੇ ਹਾਂ? I ਦੇ ਵਿੱਚ ਚੇਂਜ ਕਰਦੇ ਹਾਂ। Make noun of any one of the given words. Try. Try ਬੱਚਿਓ ਆਪਣੇ ਆਪ ਦੇ ਵਿੱਚ ਵੀ ਨਾਊਨ ਹੈਗਾ ਵਰਡ, ਠੀਕ ਹੈ, ਵਰਬ ਵੀ ਹੈਗਾ ਇਹ, ਠੀਕ ਹੈ। ਜਿਵੇਂ ਕਹਿੰਦਾ have a try, ਠੀਕ ਹੈ, ਤਾਂ ਉਹ ਕੀ ਆ? ਨਾਊਨ ਹੈਗਾ। ਤਾਂ ਹੁਣ ਇੱਥੇ ਕੀ ਹੋ ਗਿਆ? ਟਰਾਈ ਤੋਂ ਆਪਾਂ ਫੇਰ ਵੀ ਬਣਾ ਦਿੰਦੇ ਆ ਟਰਾਇਲ, ਠੀਕ ਹੈ। ਡਿਸਾਈਡ ਤੋਂ ਫੈਸਲਾ ਕਰਨਾ, ਫੈਸਲਾ, ਡਿਸੀਜਨ, ਡਿਸੀਜਨ, ਡੀ ਨਹੀਂ ਪੈਣਾ, SION, decision, DECISION। ਅੱਗੇ ਹੈ appear in the dictionary. Appear in the dictionary ਕਿੱਦਾਂ ਆਉਂਦੇ ਨੇ ਵਰਡ? ਅਲਫਾਬੈਟੀਕਲ ਆਰਡਰ ਦੇ ਵਿੱਚ ਆਉਂਦੇ ਨੇ ਅਪ ਟੂ Z ਤੱਕ, ਠੀਕ ਹੈ। ਤਾਂ ਹੁਣ ਇੱਥੇ ਪਹਿਲਾ ਵਰਡ ਕੀ ਆਇਆ? ਅਕਾਊਂਟ, ਕਿਉਂਕਿ A ਨਾਲ ਸ਼ੁਰੂ ਹੁੰਦਾ। ਫਿਰ ਉਸ ਤੋਂ ਵਰਡ ਆ ਗਿਆ D ਨਾਲ, ਡਿਜ਼ਾਸਟਰ, ਠੀਕ ਹੈ। ਫਿਰ ਕੀ ਆਇਆ? ਪ੍ਰਿਪੇਅਰ ਆਇਆ। ਇਸ ਤਰੀਕੇ ਨਾਲ ਹੀ ਕੌਮਾ ਪਾ ਕੇ ਤੁਸੀਂ ਲਿਖਣੇ ਹੁੰਦੇ ਨੇ। ਲਾਸਟ ਦੇ ਵਿੱਚ ਸਾਡੇ ਕੋਲ ਵਰਡ ਆਇਆ ਵੈਲਿਊ, ਠੀਕ ਹੈ। ਹੁਣ ਇਸ ਦਾ ਸਕਰੀਨਸ਼ਾਟ ਲੈ ਲੈਣਾ ਤੇ ਇਹਨੂੰ ਹੱਲ ਕਰਕੇ ਕਾਪੀ 'ਚ ਲਿਖ ਲੈਣਾ ਹੈਗਾ। ਇਹਦਾ ਵੀ ਪਹਿਲਾਂ ਸਕਰੀਨਸ਼ਾਟ ਲਓ, ਸਕਰੀਨਸ਼ਾਟ ਲੈ ਕੇ ਖੁਦ ਹੱਲ ਕਰਕੇ ਦੇਖੋ। ਖੁਦ ਹੱਲ ਕਰਨ ਤੋਂ ਬਾਅਦ ਫਿਰ ਜਿਹੜਾ ਹੈ ਮੇਰੇ ਸੋਲਿਊਸ਼ਨ ਨੂੰ ਤੁਸੀਂ ਦੇਖਿਓ ਕਿ ਤੁਸੀਂ ਇਹਦਾ ਕੀ ਇਹ ਸਹੀ ਕਰਿਆ ਜਾਂ ਨਹੀਂ ਤੁਹਾਡਾ ਹੋਇਆ, ਤੇ ਤੁਹਾਡੇ ਛੇਆਂ ਵਿੱਚੋਂ ਕਿੰਨੇ ਨੰਬਰ ਆਏ ਨੇ, ਤੇ ਜਦੋਂ ਵੀ ਜਿੰਨੇ ਨੰਬਰ ਆਉਂਦੇ ਨੇ ਤਾਂ ਉਹ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਣੇ ਨੇ। ਅੱਗੇ ਹੈ ਅਪਸੈਟ। ਅਪਸੈਟ ਦਾ ਕੀ ਮਤਲਬ ਹੁੰਦਾ? ਸਾਨੂੰ ਜਿਹੜਾ ਅਸੀਂ ਕਹਿੰਦੇ ਕੋਈ ਦੁਖੀ ਕਰਦਾ ਜਾਂ ਸਾਨੂੰ, ਸਹੀ ਹੈ, ਤਾਂ ਉਹਦਾ ਮਤਲਬ ਹੁੰਦਾ ਡਿਸਟਰਬ ਕਰਦਾ ਹੈ, ਠੀਕ ਹੈ, ਤੰਗ ਕਰਦਾ ਹੈ, ਡਿਸਟਰਬ, ਠੀਕ ਹੈ। ਵੈਲਦੀ ਮੀਨਸ ਜਿਹਦੇ ਕੋਲ ਬਹੁਤ ਸਾਰਾ ਧਨ ਹੋਵੇ। ਕਿਹਦੇ ਕੋਲ ਹੁੰਦਾ ਬਹੁਤ ਸਾਰਾ ਧਨ? ਜਿਹੜਾ ਬੰਦਾ ਅਮੀਰ ਹੁੰਦਾ ਹੈ, ਠੀਕ ਹੈ। A person who does not take alcoholic drinks, ਠੀਕ ਹੈ, ਜਿਹੜਾ ਸ਼ਰਾਬ ਵਗੈਰਾ ਨਹੀਂ ਪੀਂਦਾ, ਅਲਕੋਹਲਿਕ ਡਰਿੰਕ ਅਸੀਂ ਉਹਨਾਂ ਨੂੰ ਬੋਲਦੇ ਹਾਂ, ਉਹਨਾਂ ਨੂੰ ਅਸੀਂ ਕੀ ਬੋਲਦੇ ਹਾਂ? Teetotaler, TEETOTALLER। Spelling ਬਹੁਤ ਅੱਛੇ ਤਰੀਕੇ ਦੇ ਨਾਲ ਯਾਦ ਕਰ ਲੈਣੇ ਹੈਗੇ ਆ, ਠੀਕ ਹੈ। ਤਿੰਨ ਵਾਰ ਟੀ ਪੈਣਾ ਬੱਚਿਓ ਇੱਕ ਹੀ ਵਰਡ ਦੇ ਵਿੱਚ, TEETOTALLER, ਠੀਕ ਹੈ। ਅੱਗੇ ਹੈ ਪੇਡ। ਇਹਨੂੰ ਕੀ ਕਰਨਾ ਆ? ਪ੍ਰਫਿਕਸ ਲਾਓ, ਸਫਿਕਸ। ਪੇਡ ਦਾ ਮੈਂ ਪ੍ਰਫਿਕਸ ਲਗਾ ਦੇਣਾ ਪਹਿਲਾਂ ਇਹਦੇ, ਅਨਪੇਡ, ਠੀਕ ਹੈ। ਪਲੇਸ ਦੇ ਵਿੱਚ ਆਪਾਂ PLACEMENT, placement ਲਾ ਦਿੰਦੇ ਆ। That means ਇਹਦਾ ਅਸੀਂ ਕੀ ਲਾਤਾ? ਸਫਿਕਸ ਲਾਤਾ। ਅੱਗੇ ਹੈਗਾ ਸੀਵੀਅਰ। ਸੀਵੀਅਰ ਮੀਨਸ ਹੁੰਦਾ ਕਾਫੀ ਸੀਰੀਅਸ, ਠੀਕ ਹੈ, ਕਾਫੀ ਜ਼ਿਆਦਾ। ਤਾਂ ਇਹਦੇ ਵੀ ਐਡਵਰਬ ਹੈ, ਤਾਂ ਐਡਵਰਬ ਲਾਉਂਦੇ ਹੋਏ ਅਸੀਂ ਕੀ ਕਰਦੇ ਹਾਂ? LY। ਪਰ ਇੱਥੇ ਵੀ LY ਲਾਉਂਦੇ ਹੋਏ ਖਿਆਲ ਰੱਖਣਾ, ਜਿਸ ਤਰ੍ਹਾਂ ਹੁਣ ਫਸਟ ਵਰਡ ਹੈ, ਇਹਦੇ ਵਿੱਚ ਸੀਵੀਅਰ ਦੇ ਅਸੀਂ LY ਇੱਦਾਂ ਹੀ ਲਗਾ ਦੇਣਾ ਮਗਰ, ਪਰ ਜਿਹੜਾ ਟਰੂਲੀ ਦੇ ਮਗਰ LY ਲਾਣਾ ਤਾਂ ਜਿਹੜੀ E ਹੈ ਉਹ ਨਹੀਂ ਵਰਤੋਂ ਕਰਨੀ, TRULY। ਅੱਗੇ ਹੈ ਟੀਚ। ਇਹਦਾ ਕੀ ਬਣਾਉਣਾ? ਨਾਊਨ। ਟੀਚਰ ਦਾ, ਟੀਚ ਦਾ ਕੀ ਬਣ ਗਿਆ? ਟੀਚਰ। ਮੈਰੀ ਦਾ ਕੀ ਬਣ ਗਿਆ? ਮੈਰਿਜ।
ਠੀਕ ਹੈ ਜੀ। ਫਿਰ ਹੈ ਸਾਡੇ ਕੋਲ ਅੱਗੇ ਫਿਰ according to dictionary alphabetical order 'ਚ ਪਹਿਲਾਂ ਕੀ ਆਇਆ ਸਾਡੇ ਕੋਲ? ਅਰੇਂਜ, ਠੀਕ ਹੈ। ਫਿਰ ਸਾਡੇ ਕੋਲ ਕੀ ਆਇਆ? ਫਾਸਟਰ। ਫਿਰ ਸਾਡੇ ਕੋਲ ਕੀ ਆ ਗਿਆ? ਮਸ਼ੀਨ। ਤੇ ਲਾਸਟ ਦੇ ਵਿੱਚ ਸਾਡੇ ਕੋਲ ਆ ਗਿਆ ਸਟੋਰੇਜ, ਠੀਕ ਹੈ। ਅਲਫਾਬੈਟੀਕਲ ਆਰਡਰ ਦੇ ਵਿੱਚ ਅਸੀਂ ਲਿਖ ਦਾਂਗੇ। ਸਿਨੋਨੀਮਸ ਨੇ, ਸਮਾਨਾਰਥਕ ਸ਼ਬਦ ਨੇ। ਐਸ ਤੋਂ ਮੈਂ ਤੁਹਾਨੂੰ ਕਿਹਾ ਸਮਾਨ, ਠੀਕ ਹੈ, ਸਮਾਨਾਰਥਕ ਸ਼ਬਦ। ਜੋਏ ਮੀਨਸ ਖੁਸ਼ੀ, ਹੈਪੀਨੈਸ ਮੀਨਸ ਖੁਸ਼ੀ। ਲਾਰਜ ਮੀਨਸ ਵੱਡਾ, ਬਿਗ ਮੀਨਸ ਵੀ ਵੱਡਾ ਜਾਂ ਹਿਊਜ, ਠੀਕ ਹੈ। ਉਸ ਤੋਂ ਬਾਅਦ ਹੈ give one word of the following statements. A game which no one wins, ਠੀਕ ਹੈ। ਇੱਕ ਇਸ ਤਰ੍ਹਾਂ ਦੀ ਖੇਡ ਜਿਹਦੇ ਵਿੱਚ ਕੋਈ ਨਹੀਂ ਜਿੱਤਦਾ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਬਰਾਬਰ, draw, DRAW। Person who does not drink alcoholic drink, ਆਪਾਂ ਹੁਣੇ ਲਿਖਿਆ TEETOTALLER, teetotaler। Noun ਬਣਾਉਣਾ, ਪਹਿਲਾਂ ਆਪਾਂ ਟੀਚ ਤੋਂ ਟੀਚਰ ਬਣਾਇਆ, ਹੁਣ ਆਪਾਂ ਟੀਚਿੰਗਸ ਬਣਾ ਦਿੰਦੇ ਹਾਂ, ਠੀਕ ਹੈ, ਸਿੱਖਿਆਵਾਂ। ਪੇ ਤੋਂ ਅਸੀਂ ਬਣਾ ਦਿੰਦੇ ਹਾਂ ਪੇਮੈਂਟ, ਠੀਕ ਹੈ ਜੀ। ਐਂਟੋਨੀਅਮ ਯਾਨੀ ਕਿ ਵਿਰੋਧੀ ਸ਼ਬਦ ਹੈ। ਫਰਸਟ ਵਰਡ ਆ ਗਿਆ ਸਾਡੇ ਕੋਲ ਫਰੀਡਮ। ਫਰੀਡਮ ਤੋਂ ਅਸੀਂ ਕੀ ਬਣਾਵਾਂਗੇ? ਠੀਕ ਹੈ, ਬੌਂਡੇਜ, ਯਾਨੀ ਕਿ ਕਿਸੇ ਬੰਦੇ ਤੇ ਬੰਦਿਸ਼ ਲਾਉਣੀ ਆ, ਠੀਕ ਹੈ, ਜਾਂ ਅਸੀਂ ਸਲੇਵਰੀ ਵੀ ਲਗਾ ਸਕਦੇ ਹਾਂ, SLAVERY, slavery means ਦਾਸਤਾ, ਕਿਸੇ ਬੰਦੇ ਨੂੰ ਗੁਲਾਮ ਬਣਾ ਕੇ ਰੱਖਣਾ, ਗੁਲਾਮੀ। ਅਸੈਂਬਲੀ ਮੀਨਸ ਜਿੱਦਾਂ ਆਪਾਂ ਮਾਰਨਿੰਗ ਅਸੈਂਬਲੀ ਕਰਦੇ ਹਾਂ, ਸਾਰੇ ਕੀ ਹੁੰਦੇ ਆ? ਸਟੇਜ ਦੇ ਕੋਲ ਇਕੱਠੇ ਹੁੰਦੇ ਆ, ਅਸੈਂਬਲੀ ਦੇ ਵਿੱਚ ਅਸੈਂਬਲ ਹੁੰਦੇ ਆ, ਤਾਂ ਉਹਦਾ ਮਤਲਬ ਹੋ ਗਿਆ ਇਕੱਠਾ ਕਰਨਾ, ਤਾਂ ਉਹਦਾ ਵਿਰੋਧੀ ਸ਼ਬਦ ਹੋ ਗਿਆ ਖਿਲਾਰਨਾ, ਡਿਸਪਰਸ, ਠੀਕ ਹੈ ਜੀ। ਅੱਗੇ ਹੈਗਾ ਵਾਕ ਬਣਾਉਣਾ ਆ, ਠੀਕ ਹੈ। ਈਡੀਅਮ ਦਿੱਤਾ ਹੋਇਆ ਸਾਨੂੰ ਇੱਕ, the ball is in your court means ਹੁਣ ਤੁਹਾਡੀ ਬਾਰੀ ਹੈਗੀ ਆ, ਠੀਕ ਹੈ। I gave my decision ਜਾਂ ਐਡਵਾਈਸ, ਕੁਝ ਵੀ ਹੋ ਸਕਦਾ, ਠੀਕ ਹੈ। Now the ball is in your court, is in your court, do as you want, do as you want, ਜਾਂ ਜੋ ਤੁਸੀਂ ਕਰਨਾ ਚਾਹੁੰਦੇ ਹੋ ਹੁਣ ਕਰੋ, ਮੈਂ ਜੋ ਲੈਣਾ ਸੀਗਾ ਉਹ ਦੱਸਤਾ ਤੁਹਾਨੂੰ, ਤੁਹਾਡਾ ਮੂਵ ਹੈ, ਹੁਣ ਤੁਹਾਡੀ ਬਾਰੀ ਹੈ। ਸਿਨੋਨੀਅਮ ਹੈ ਅੱਗੇ, ਸਮਾਨਾਰਥਕ ਸ਼ਬਦ ਹੈ। ਮਾਡਰਨ ਮੀਨਸ ਕੀ ਹੁੰਦਾ? ਆਧੁਨਿਕ, that means present, ਜੋ ਹੁਣ ਹੈਗਾ, ਕਰੰਟ ਵੀ ਹੋ ਸਕਦਾ ਆ, ਠੀਕ ਹੈ ਨਾ। ਕਲੈਵਰ ਮੀਨਸ ਤੇਜ਼ ਬੰਦਾ, ਇੰਟੈਲੀਜੈਂਟ ਆਪਾਂ ਕਹਿੰਦੇ ਆ, ਕਿਉਂਕਿ ਅਸੀਂ ਇਹਨੂੰ ਪੋਜ਼ਿਟਿਵ ਐਸਪੈਕਟ ਤੋਂ ਹੀ ਲੈ ਕੇ ਚੱਲ ਰਹੇ ਹਾਂ, ਠੀਕ ਹੈ। ਫਿਰ ਉਸ ਤੋਂ ਬਾਅਦ ਆ list of books available in library. Library ਦੇ ਵਿੱਚ ਕਿਤਾਬਾਂ ਦੀ ਇੱਕ ਲਿਸਟ ਹੁੰਦੀ ਆ, ਠੀਕ ਹੈ, ਜਿੱਥੋਂ ਤੁਹਾਨੂੰ ਲਾਇਬ੍ਰੇਰੀ ਕਿਤਾਬਾਂ ਦਿੰਦਾ, ਉਹਨੂੰ ਉਸ ਲਈ ਸ਼ਬਦ ਵਰਤਿਆ ਜਾਂਦਾ ਹੈ ਕੈਟਾਲੌਗ।
G, catalogue. A place where books, clothes are kept, ਜਿੱਥੇ ਕੱਪੜੇ ਰੱਖੇ ਜਾਂਦੇ ਨੇ, ਉਹਨੂੰ ਅਸੀਂ ਕਹਿੰਦੇ ਆ ਵਾਰਡਰੋਬ, ਵਾਰਡ ROB, wardrobe, ਠੀਕ ਹੈ। ਅਲਮੀਰਾ ਜਾਂ ਕਪਬੋਰਡ ਆਪਾਂ ਵੈਸੇ ਬੋਲਦੇ ਨੇ, ਪਰ ਪ੍ਰੋਪਰ ਵਰਡ ਜੋ ਹੈ ਉਹਦੇ ਲਈ ਹੈ ਵਾਰਡਰੋਬ। ਅੱਗੇ ਹੈ ਟਰਾਈ, ਆਪਾਂ ਪਹਿਲਾਂ ਵੀ ਬਣਾ ਲਿਆ ਟਰਾਈ ਤੋਂ ਟਰਾਇਲ। ਐਜੂਕੇਟ ਤੋਂ ਐਜੂਕੇਸ਼ਨ, ਨਾਉਨ ਬਣਾਉਣਾ ਸੀ, ਸਿੱਖਿਆ, ਠੀਕ ਹੈ। ਐਜੂਕੇਟਰ ਵੀ ਹੋ ਸਕਦਾ। ਵਿਰੋਧੀ ਸ਼ਬਦ ਨੇ, ਇਹ ਆਪਾਂ ਪਹਿਲਾਂ ਵੀ ਕੀਤਾ ਐਗਜ਼ਿਟ ਦਾ, ਠੀਕ ਹੈ। ਇਸ ਕਰਕੇ ਇਹਨੂੰ ਧਿਆਨ ਨਾਲ ਯਾਦ ਕਰ ਲੈਣਾ, ਐਂਟਰੈਂਸ। ਉਸ ਤੋਂ ਬਾਅਦ ਹੈ ਲੀਡ। ਲੀਡ ਦਾ ਮਤਲਬ ਹੁੰਦਾ ਅਗਵਾਈ ਕਰਨਾ, ਤਾਂ ਬਾਕੀ ਕੀ ਹੁੰਦੇ ਨੇ? ਫੋਲੋ ਕਰਦੇ ਨੇ, ਠੀਕ ਹੈ। ਫਿਰ ਉਸ ਤੋਂ ਬਾਅਦ ਹੈ ਸਾਡੇ ਕੋਲ, ਜਿਸ ਤਰ੍ਹਾਂ ਆਪਾਂ ਫੋਲੋ ਫੇਸਬੁੱਕ ਦੇ ਪੇਜ ਤੇ ਫੋਲੋ ਕਰਦੇ ਹਾਂ, ਠੀਕ ਹੈ, ਕਿਸੇ ਨੂੰ, ਜਾਂ ਜਿਸ ਤਰ੍ਹਾਂ ਆਪਾਂ ਚੈਨਲ ਹੈ ਉਹਦੇ ਵਿੱਚ ਸਬਸਕ੍ਰਾਈਬ ਕਰਦੇ ਹਾਂ, that means ਅਸੀਂ ਫੋਲੋ ਕਰ ਰਹੇ ਹਾਂ। ਬੀਟ ਅਰਾਊਂਡ ਦਾ ਬੁਸ਼, ਇੱਧਰ ਉੱਧਰ ਦੀਆਂ ਮਾਰਨੀਆਂ, ਠੀਕ ਹੈ ਨਾ। ਤੇ ਇਹਦਾ ਵੀ ਅਸੀਂ ਵਾਕ ਬਣਾਉਣਾ ਹੁੰਦਾ ਆ, Don't beat about the bush, around the bush, ਠੀਕ ਹੈ। Come to the point, come to the point, ਠੀਕ ਹੈ, POINT, come to the point. Lead ਹੈ, ਫਿਰ ਇਹਦਾ ਵਿਰੋਧੀ ਸ਼ਬਦ ਆਪਾਂ ਪਹਿਲਾਂ ਕਰਿਆ, lead means follow, raise means ਉਠਾਣਾ ਕਿਸੇ ਨੂੰ, ਠੀਕ ਹੈ ਨਾ। ਹੁਣ ਇੱਥੇ ਅਸੀਂ ਜੋ ਹੈ ਰੇਜ਼ ਦਾ ਵਰਡ ਸਾਡੇ ਕੋਲ ਕੀ ਆ ਸਕਦਾ? ਲੋਅਰ ਵੀ ਹੋ ਸਕਦਾ, ਥੱਲੇ ਸਿੱਟਣਾ, ਠੀਕ ਹੈ, ਜਾਂ ਅਸੀਂ ਕੀ ਕਰ ਸਕਦੇ ਹਾਂ? ਰਿਡਿਊਸ, ਘਟਾਉਣਾ। One word, eats too much, ਉਹਨੂੰ ਅਸੀਂ ਕੀ ਬੋਲਦੇ ਹਾਂ? ਜਿਹੜਾ ਬਹੁਤ ਜ਼ਿਆਦਾ ਖਾਂਦਾ ਹੋਵੇ ਉਹਨੂੰ ਬੋਲਿਆ ਜਾਂਦਾ ਆ ਪੇਟੂ। ਇੰਗਲਿਸ਼ ਪੰਜਾਬੀ ਚ ਕਹਿੰਦੇ ਆ, ਇੰਗਲਿਸ਼ 'ਚ ਅਸੀਂ ਇਹਨੂੰ ਬੋਲਦੇ ਹਾਂ glutton, GLUTTON, over eater ਵੀ ਕਹਿ ਸਕਦੇ ਹਾਂ, ਬਟ ਗਲਟਨ ਜਿਹੜਾ ਹੈ ਐਗਜ਼ੈਕਟ ਵਰਡ ਹੈਗਾ ਆ। ਮੈਰੀ ਹੈ, ਠੀਕ ਹੈ, ਪ੍ਰੀਫਿਕਸ ਸਫਿਕਸ, ਅਗੇਤਰ ਪਿਛੇਤਰ। ਮੈਰਿਜ, AGE। Place ਤੋਂ ਪਲੇਸਮੈਂਟ ਆਪਾਂ ਪਹਿਲਾਂ ਵੀ ਕੀਤਾ, ਠੀਕ ਹੈ। ਇਸ ਕਰਕੇ ਦੇਖੋ ਵਰਡ ਇਹਦੇ ਵਿੱਚ ਵੀ ਰਿਪੀਟ ਹੋ ਰਹੇ ਨੇ, ਤਾਂ ਇਸ ਕਰਕੇ ਇਹਨਾਂ ਨੂੰ ਧਿਆਨ ਨਾਲ ਯਾਦ ਕਰਿਓ। ਇਹ 100% ਉਮੀਦ ਕਰਦਾ ਕਿ ਤੁਹਾਨੂੰ ਪੇਪਰ ਦੇ ਵਿੱਚ ਜ਼ਰੂਰ ਮਿਲਣਗੇ। ਸਮੂਥ ਹੈ, ਸਮੂਥਲੀ। ਤੇ ਇੱਥੇ ਹੁਣ ਖਿਆਲ ਰੱਖਣਾ, ਹੁਣ ਇਹਦੇ ਵਿੱਚ ਅਸੀਂ LY ਲਾਇਆ, ਬਟ ਇੱਥੇ ਅਸੀਂ ਸਾਡੇ ਕੋਲ ਫਿਰ LY ਹੀ ਲਾਵਾਂਗੇ, ਪਰ L ਹੈ ਜਿਹੜਾ ਲਾਸਟ ਦੇ ਵਿੱਚ ਕੀ ਹੋਊਗਾ? ਪਹਿਲਾਂ ਵੀ ਲੱਗਿਆ ਹੋਇਆ, ਇੱਕ ਹੋਰ ਲੱਗ ਜਾਣਾ, ਡਬਲ L ਨਾਲ ਹੋ ਜਾਣਾ। ਨਾਊਨ ਟਰਾਈ ਤੋਂ ਫਿਰ ਦੇਖੋ ਟਰਾਈ ਵਰਡ ਕਿੰਨੀ ਵਾਰ ਆ ਲਿਆ, ਟਰਾਇਲ। ਫੇਲ ਤੋਂ ਅਸੀਂ ਕੀ ਬੋਲਦੇ ਹਾਂ? ਫੇਲਿਅਰ, ਠੀਕ। ਹੁਣ ਜਦੋਂ ਦੇਖੋ ਇੱਥੇ ਵੀ ਹੁਣ ਖਿਆਲ ਰੱਖਣ ਵਾਲੀ ਗੱਲ ਆ ਕਿ ਜਦੋਂ ਵਰਡ ਸੇਮ ਲੈਟਰ ਦੇ ਨਾਲ ਹੀ ਸ਼ੁਰੂ ਹੁੰਦੇ ਨੇ ਸਾਰੇ, ਤਾਂ ਅਸੀਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ, ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਕਿਸ ਤਰ੍ਹਾਂ ਦੇਖਾਂਗੇ। ਫਿਰ ਉੱਥੇ ਅਸੀਂ ਕੀ ਕਰਾਂਗੇ? ਅਸੀਂ ਨੈਕਸਟ ਲੈਟਰ ਦੇਖਾਂਗੇ, ਜੋ ਫਰਸਟ ਲੈਟਰ ਨੂੰ ਛੱਡ ਕੇ ਅਗਲੇ ਵਾਲਾ। ਅਗਲੇ ਵਾਲਾ ਪਹਿਲਾਂ ਕਿਹੜਾ ਆਊਗਾ? DI ਆਊਗਾ, ਠੀਕ ਹੈ, ABC ਦੇ ਅਕੋਰਡਿੰਗਲੀ। ਤੇ I ਆਊਗਾ ਤਾਂ ਫਿਰ I ਵੀ ਦੋ ਵਰਡ ਦਾ ਹੈਗਾ ਸੇਮ, ਠੀਕ ਹੈ। ਹੁਣ ਆਈ ਤੋਂ ਮੈਂ ਅਗਲਾ ਵਰਡ ਦੇਖੂੰਗਾ ਕਿ ਐਸ ਪਹਿਲਾਂ ਆਊਗਾ ਕਿ ਪੀ ਪਹਿਲਾਂ ਆਊਗਾ। ਪਹਿਲਾਂ ਕੀ ਆਊਗਾ? ਪੀ ਵਾਲਾ ਆਊਗਾ। ਤਾਂ ਇਸ ਕਰਕੇ ਮੇਰਾ ਵਰਡ ਫਰਸਟ ਕੀ ਆਊਗਾ? DIP, diplomat. ਠੀਕ ਹੈ। ਫਿਰ ਆਊਗਾ ਡਿਸਟ੍ਰਿਕਟ। ਉਸ ਤੋਂ ਬਾਅਦ ਫਿਰ ਮੈਂ ਦੇਖਣੇ ਨੇ, ਫਿਰ ਹੁਣ ਮੇਰੇ ਕੋਲ ਯੂ ਵਾਲੇ ਵਰਡ ਨੇ ਜਾਂ ਓ ਵਾਲੇ ਨੇ। ਓ ਵਾਲੇ ਪਹਿਲਾਂ ਆਉਣਗੇ, ਇਸ ਕਰਕੇ ਪਹਿਲਾਂ ਆ ਗਿਆ DO, ਕਿਉਂਕਿ ਸਾਰਿਆਂ ਦੇ ਵਿੱਚ DO common ਹੈਗਾ। ਫਿਰ ਮੈਂ DO ਤੋਂ ਅੱਗੇ ਦੇਖੂੰਗਾ ਕਿ ਈ ਪਹਿਲਾਂ ਆਊਗੀ ਕਿ ਓ ਪਹਿਲਾਂ ਆਊਗਾ। ਤਾਂ ਪਹਿਲਾਂ ਕੀ ਆਊਗਾ? ਈ ਆਊਗਾ। ਤਾਂ ਇਸ ਕਰਕੇ ਮੈਂ ਡਜ਼ ਲਾਇਆ, ਫਿਰ ਮੈਂ ਡੋਰ ਲਾਇਆ। ਫਿਰ ਅਗਲੇ ਮੇਰੇ ਕੋਲ ਦੋ ਵਰਡ ਨੇ ਜਿਹੜੇ ਉਹ DU ਨਾਲ ਹੈ, DU ਹੋ ਗਿਆ। ਫਿਰ ਮੈਂ ਅਗਲਾ ਵਰਡ ਦੇਖਿਆ, ਐਸ ਆਊਗਾ ਪਹਿਲਾਂ ਕਿ ਐਮ ਆਊਗਾ? ਪਹਿਲਾਂ ਐਮ ਆਊਗਾ, ਤਾਂ ਇਸ ਕਰਕੇ ਡੰਪ ਆ ਗਿਆ। ਫਿਰ ਲਾਸਟ ਦੇ ਵਿੱਚ ਡਸਟ ਆ ਗਿਆ। ਠੀਕ ਹੈ। ਇਸ ਤਰੀਕੇ ਨਾਲ ਇਹਨਾਂ ਦੀ ਸੀਰੀਅਲ ਆਰਡਰ ਕਰਨਾ ਹੈ। ਕਾਈਂਡ ਹੈ, ਕਾਈਂਡ ਤੋਂ ਅੱਗੇ ਕੀ ਬਣ ਗਿਆ? ਕਰੂਅਲ। ਠੀਕ ਹੈ। ਬਿਊਟੀਫੁਲ, ਬਿਊਟੀਫੁਲ ਮੀਨਸ ਸੁੰਦਰ, ਉਹਦਾ ਅਸੀਂ ਬਣਾਉਂਦੇ ਹਾਂ ਅਗਲੀ, ਭੱਦਾ। A game which no one wins, ਫਿਰ ਦੇਖੋ ਉਹੀ ਵਰਡ ਆ ਗਿਆ, ਡਰਾਅ। ਠੀਕ ਹੈ। ਮਿਊਜ਼ਿਕ ਤੋਂ ਪ੍ਰੀਫਿਕਸ, ਅਸੀਂ ਇਹਦਾ ਸਫਿਕਸ ਲਾਉਂਦੇ ਹਾਂ ਦੋਨਾਂ ਦੇ ਨਾਲ ਹੀ, ਮਿਊਜ਼ੀਕਲ। ਠੀਕ ਹੈ। ਤੇ ਇਹਦਾ ਬਣ ਗਿਆ ਸਿਨਰੀ, RY ਲਾਇਆ ਬਸ ਕੱਲਾ ਨਾਲ। ਬੀਟ ਅਬਾਊਟ ਦਾ ਬੁਸ਼ ਫਿਰ ਆ ਗਿਆ, ਆਪਾਂ ਪਹਿਲਾਂ ਵੀ ਕੀਤਾ, don't beat about the bush. ਠੀਕ ਹੈ। ਕਮ ਟੂ the point, ਉੱਪਰ ਦਿੱਤਾ ਹੋਇਆ ਉੱਥੋਂ ਹੀ ਕਰ ਲੈਣਾ। ਫਿਰ ਨਾਊਨ ਬਣਾਉਣਾ ਹੈਪੀ ਦਾ, ਪਹਿਲਾਂ ਆਪਾਂ ਐਡਵਰਬ ਬਣਾਇਆ ਸੀ, ਹੁਣ ਹੈਪੀਨੈਸ, ਆਈ ਬਣਾ ਕੇ NESS, goodness. ਠੀਕ ਹੈ। ਗੁੱਡ will ਵੀ ਬਣਾ ਸਕਦੇ ਹਾਂ, ਗੁੱਡਨੈਸ ਵੀ ਬਣਾ ਸਕਦੇ ਹਾਂ। ਠੀਕ ਹੈ ਜੀ। ਅੱਗੇ ਹੈਗਾ ਰਾਈਮਿੰਗ ਵਰਡਸ ਨੇ। ਰਾਈਮਿੰਗ ਮੀਨਸ ਜਿਨ੍ਹਾਂ ਦੀ ਸੇਮ ਆਵਾਜ਼ ਆਉਂਦੀ ਹੋਵੇ। ਕਈ ਵਾਰ ਤੁਹਾਨੂੰ ਕੁਝ ਪੇਪਰ ਦੇ ਪਾਰਟ ਨੇ ਜਿਹੜੇ ਵਿੱਚੇ ਦਿੱਤੇ ਹੁੰਦੇ ਨੇ, ਠੀਕ ਹੈ ਨਾ? ਜਿੱਦਾਂ ਹੁਣ ਗਰਾਊਂਡ ਆ, ਗਰਾਊਂਡ ਦਾ ਰਾਈਮਿੰਗ ਵਰਡ ਆ ਦੇਖੋ ਅਰਾਊਂਡ, ਇੱਥੇ ਵਿੱਚ ਹੀ ਮਿਲ ਗਿਆ, RUND। ਠੀਕ ਹੈ। ਫਾਊਂਡ, ਵਰਡ ਨੇ ਜਿਹੜੇ ਉਹ ਸੇਮ ਸਾਊਂਡ ਵਾਲੇ ਹੋਣੇ ਚਾਹੀਦੇ ਆ। ਕਲੈਵਰ, ਕਲੈਵਰ ਦੇ ਵਿੱਚ, ਠੀਕ ਹੈ ਨਾ, ਅਸੀਂ ਸੇਮ ਸਾਊਂਡ VER last ਦੇ ਵਿੱਚ ਹੋਣੀ ਚਾਹੀਦੀ ਹੈ। ਹੁਣ ਇਸੇ ਤਰੀਕੇ ਨਾਲ ਤੁਸੀਂ ਇਹਦੇ ਜਿਹੜੇ ਨੇ ਵਰਡ, ਉਹ ਤੁਸੀਂ ਮੈਨੂੰ ਖੁਦ ਬਣਾ ਕੇ ਕਮੈਂਟਸ ਦੇ ਵਿੱਚ ਦੱਸੋਗੇ, ਸੇਮ ਸਾਊਂਡ ਸੇਮ ਉਹਨਾਂ ਦੇ ਵਿੱਚ। ਇਹ ਵੀ ਤੁਹਾਨੂੰ ਐਕਟੀਵਿਟੀਜ਼ ਦੇ ਵਿੱਚ ਹੈਗੇ ਨੇ, ਪੋਇਮਸ ਵਾਲੇ ਪਾਰਟ ਦੇ ਵਿੱਚ ਜਿਹੜੇ ਤੁਹਾਡੀਆਂ ਪੋਇਮਸ ਨੇ, ਤਾਂ ਉੱਥੋਂ ਤੁਸੀਂ ਇਹਨਾਂ ਨੂੰ ਯਾਦ ਵੀ ਕਰ ਸਕਦੇ ਹੋ। ਤਾਂ ਇਸ ਤਰੀਕੇ ਦੇ ਨਾਲ ਤੁਹਾਡਾ ਇਹ ਜਿਹੜਾ 6 ਨੰਬਰ ਵਾਲਾ ਵੋਕੈਬਲਰੀ ਵਾਲਾ ਸੈਕਸ਼ਨ ਹੈ, ਉਹ ਤੁਹਾਨੂੰ ਮੈਂ ਇਹਦੇ ਵਿੱਚ ਪ੍ਰੈਕਟਿਸ ਕਰਵਾਏ ਨੇ। 6 ਐਕਸਰਸਾਈਜ਼ਸ ਪ੍ਰੈਕਟਿਸ ਸੈਟ ਸੀ ਜੋ ਸਾਨੂੰ ਦਿੱਤੇ ਹੋਏ, ਤੇ ਇਸ ਕਰਕੇ ਉਮੀਦ ਕਰਦਾ ਹਾਂ ਤੁਹਾਡੇ ਇਹ ਵੀ 6 ਤੋਂ 6 ਨੰਬਰ ਜ਼ਰੂਰ ਆਉਣੇ ਚਾਹੀਦੇ ਨੇ। ਪੇਪਰਾਂ ਦੀ ਹੁਣ ਤਿਆਰੀ ਜ਼ਰੂਰ ਐਨ ਮਿਹਨਤ ਨਾਲ ਕਰੋ। ਜਦੋਂ ਹੁਣ ਤੁਸੀਂ ਇਹ ਬੁੱਧਵਾਰ ਨੂੰ ਵੀਡੀਓ ਦੇਖ ਰਹੇ ਹੋ ਜਾਂ ਉਸ ਤੋਂ ਬਾਅਦ ਵੀ ਦੇਖ ਰਹੇ ਹੋ, ਤਾਂ ਤੁਹਾਡੇ ਪੇਪਰ ਹੈ ਜਿਹੜੇ ਨੈਕਸਟ ਬੁੱਧਵਾਰ 19 ਤਰੀਕ ਨੂੰ ਤੁਹਾਡਾ ਪੇਪਰ ਹੈ ਜਿਹੜਾ ਉਹ ਪੈ ਜਾਣਾ ਹੈਗਾ ਆ। ਤਾਂ ਇਸ ਕਰਕੇ ਦਿਨ ਬਹੁਤ ਘੱਟ ਰਹਿ ਗਏ ਨੇ, ਪੂਰੀ ਮਿਹਨਤ ਦੇ ਨਾਲ ਹੁਣ ਪੜ੍ਹੋ ਤਾਂ ਕਿ ਤੁਹਾਨੂੰ ਜਿਹੜਾ ਇੰਗਲਿਸ਼ ਦਾ ਪੇਪਰ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਹੱਲ ਕਰ ਸਕੋ। ਜੇ ਵੀਡੀਓ ਅੱਛੀ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਤੁਹਾਡਾ ਜੋ ਸਬਸਕ੍ਰਿਪਸ਼ਨ ਹੈ ਉਹ ਉਤਸ਼ਾਹਤ ਕਰਦਾ ਹੈ ਮੈਨੂੰ ਵੀ ਕਿ ਮੈਂ ਹੋਰ ਅੱਗੇ ਤੋਂ ਵੀ ਅੱਛੀ ਵੀਡੀਓ ਤੁਹਾਨੂੰ ਬਣਾ ਕੇ ਪਾਵਾਂ। Thank you, have a nice day.